ਅਸੀਂ ਰੂਹਾਂ ਦੀ ਦਿੱਤੀ ਸੀ ਦਾਅਵੇਦਾਰੀ, ਖੋਰੇ ਕੀ ਗੁਨਾਹ ਹੋ ਗਿਆ। ਅਸੀਂ ਰੂਹਾਂ ਦੀ ਦਿੱਤੀ ਸੀ ਦਾਅਵੇਦਾਰੀ, ਹਾਏ ਖੋਰੇ ਕੀ ਗੁਨਾਹ ਹੋ ਗਿਆ। ਅਸੀਂ ਜ਼ਿੰਦਗੀ ਦਾ ਖਾਬ ਸੀ ਸਜਾਇਆ, ਉਹਦਾ ਵੀ ਵਿਆਹ ਹੋ ਗਿਆ।
ਹੈਂ?
ਆ ਲੈਣ ਜੋੜਤੀ ਰਾਜਾ, ਦੁਬਾਰੇ ਦੁਬਾਰੇ।
ਤੁਹਾਨੂੰ ਕਿਵੇਂ ਜਵਾਬ?
ਅਸੀਂ ਜ਼ਿੰਦਗੀ ਦਾ ਖਾਬ ਸੀ ਸਜਾਇਆ ਤੇ ਉਹਦਾ ਵੀ ਵਿਆਹ ਹੋ ਗਿਆ।
ਹੋਰ ਲੜੀਆਂ ਲਿਆਂਦੀਆਂ ਪਈਆਂ।
ਅਸੀਂ ਰੂਹਾਂ ਦੀ
ਅੱਛਾ, ਫਿਰ ਫਿਰ ਹੁਣ
ਅਸੀਂ ਰੂਹਾਂ ਦੀ ਦਿੱਤੀ ਸੀ ਦਾਅਵੇਦਾਰੀ, ਤੇ ਸਾਥੋਂ ਕੀ ਗੁਨਾਹ ਹੋ ਗਿਆ।
ਉਹ ਖਾ ਲਿਆ।
ਹਾਏ ਵੇ ਬਿਕਰਾ, ਹਾਏ ਵੇ ਬਿਕਰਾ, ਹਾਏ ਵੇ ਬਿਕਰਾ, ਹਾਏ ਵੇ ਬਿਕਰਾ, ਵੇ ਤੇਰਾ ਵੀ ਵਿਆਹ ਹੋ ਗਿਆ।
ਦੋਨੇ ਖਾਓਗੇ?
ਜਿਉਂਦਾ ਵਸਦਾ ਰਹਿ ਚੰਦਰਾ ਵਿਕਰਾ, ਹੁਣ ਤੇਰੇ ਦੋ ਦੋ ਹੋ ਗਈਆਂ।
ਹੁਣ ਸੁਣਾ, ਕਿਹਦਾ ਗੀਤ ਗਾਉਂਦੀ ਸੀ?
ਮੈਂ ਵੀ ਆਖਾਂ ਹੌਲ ਜਹੇ ਕਿਉਂ ਪੈਂਦਾ ਹਣ ਦੀਏ, ਹੁਣ ਲੱਗ ਜੂ ਪਤਾ ਵਿਛੋੜਾ ਕਿਹਨੂੰ ਕਹਿੰਦੇ ਹਣ ਦੀਏ।
ਇੱਥੇ ਕਿਹੜਾ ਬਾਪੂ ਸੁਣਦਾ, ਤੂੰ ਉੱਚੀ ਗੱਲ ਆ ਕਿ ਡਰਦੀ ਐ?
ਸਾਰਿਆਂ ਤੋਂ ਵੱਧ ਦਲੇਰ।
ਨਹੀਂ ਨਹੀਂ, ਦੁਬਾਰਾ ਦੁਬਾਰਾ, ਕੀ ਸੀ ਪ੍ਰੀਤ ਨਾਲ ਦਾ?
ਇਹ ਮਤਲਬ ਮੀਂਹ ਮੂੰਹ ਦੀ ਕੋਈ ਪਰਵਾਹ ਨਹੀਂ ਕਰਦੀ। ਮੈਂ ਪ੍ਰੀਤ ਨੇ ਜਦੋਂ ਫੋਨ ਕੀਤਾ ਨਾ, ਕਹਿੰਦਾ ਭੈਣੇ ਸਾਡੇ ਤਾਂ ਬਾਹਲਾ ਮੀਂਹ ਆਈਦਾ। ਮੈਂ ਮੇਰੀ ਸੁਣ ਲੈ ਗੱਲ, ਬੱਬੂ ਕਿਹੜੇ ਵੇਲਿਆਂ ਦੀ ਬੱਸ ਚੜੀ ਹੂੰ।
ਹਾਂ, ਇਹ ਗੱਲ ਸੱਚੀ ਕਹੀ ਆ ਭੈਣ।
ਨਹੀਂ ਬਈ, ਮੀਂਹ ਨੇਰੀ ਤੋਂ ਡਰਦੀ।
ਨਹੀਂ, ਇੱਕ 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 ਮੈਂ ਇੱਕ ਮਿੰਟ ਭੈਣੇ, ਮੈਂ
ਕਾਹਦੇ ਗਿਆ ਤੈਂ? ਤੂੰ ਕਹਿਣਾ ਸੀ ਕਿ ਕਾਦੀ ਤੁਰੀ ਹੋਣੀ ਆ ਗੱਡੀ ਲੈ ਕੇ।
ਹਾਂ।
ਨਹੀਂ, ਗੱਲ ਤਾਂ ਸੁਣ।
ਗੱਡੀ ਤਾਂ ਇਹਦੇ ਕੋਲੇ ਵੀ ਹੈ। ਮੈਂ ਕਿਹਾ ਜੀ ਮੀਂਹ ਪੈ ਗਿਆ ਤਾਂ ਗੱਡੀ ਲੈ।
ਕਹਿਣਾ ਸੀ ਕੱਲਾ ਕਹਿਣਾ ਸੀ ਕਾਦੀ ਤੁਰੀ ਹੋਈ ਆ।
ਹਾਂ, ਮੈਂ ਕਹਿੰਦਾ ਸੀ, ਮੈਂ ਕਿਹਾ ਭੈਣੇ ਕੋਈ ਨਹੀਂ, ਚਾਹੇ ਕੁਛ ਮਰ ਜਾਵੇ, ਮੈਂ ਕਿਹਾ ਮੈਂ ਗੱਡੀ ਚੱਕ ਕੇ ਆਊਂ, ਅੱਜ ਮੀਂਹ ਆ ਜਾਏ ਹੈ।
ਬਸ ਬੁਸ ਦੀ ਟੈਨਸ਼ਨ ਨਹੀਂ ਲਈਦੀ।
ਹਾਂ।
ਨਹੀਂ, ਸੱਚੀ ਗੱਲ ਹੈ ਬਈ।
ਆਪਾਂ ਮੂੰਹ ਲਪੇਟੀ ਦਾ ਐ ਕਰਕੇ ਐ ਕਰਕੇ ਐਨਕ ਲਾਈ ਦੀ ਆ, ਕਿਸੇ ਨੂੰ ਨਹੀਂ ਮੇਰਾ ਪਤਾ ਲੱਗਦਾ।
ਇਹ ਤਾਂ- ਇਹ ਤਾਂ ਬੱਬੂ ਜਿਵੇਂ ਸਕੂਲ 'ਚ ਜਵਾਕ ਨਹੀਂ ਮਾੜਾ ਮੀਂਹ ਪਏ ਬਹਾਨੇ ਜਿਹੇ ਮਾਰਨ ਲੱਗਦੇ ਵੀ ਚੱਲ ਵਧੀਆ ਅੱਜ ਛੁੱਟੀ ਹੋ ਜੇ।
ਇੱਕ ਵਾਰ ਤੈਨੂੰ ਮੈਂ ਛੋਟੀ ਜਿਹੀ ਗੱਲ ਸੁਣਾਉਣੀ ਆ ਸਾਡੇ ਸਕੂਲ ਦੀ।
ਹੂੰ।
ਨਾ ਇਦਾਂ ਕਰਕੇ ਬੀਹੀ ਬਣੀ ਵੀ ਆ, ਬੀਹੀ ਐਂਡ ਤੇ ਜਾ ਕੇ ਸਾਡੇ ਬੰਦ ਹੋ ਜਾਂਦੀ ਆ, ਠੀਕ ਆ। ਸਾਡੇ ਵੀਰੇ ਕਾਫੀ ਘਰ ਤੋਂ ਗਾਹਾਂ ਜਾ ਕੇ ਨਾ ਮੇਰੇ ਟੀਚਰ ਦਾ ਘਰ ਸੀਗਾ। ਥੋੜਾ ਜਿਹਾ ਮੀਂਹ ਪੈ ਗਿਆ, ਉਹ ਛੇਵੀਂ ਸੱਤਵੀਂ ਦੀ ਗੱਲ ਆ। ਤੇ ਜਦ ਮੈਂ ਦੂਜੇ ਦਿਨ ਗਈ, ਮੇਰੀ ਮੈਡਮ ਕਹਿੰਦੀ ਕਹਿੰਦੀ ਕੱਲ ਤੋਂ ਸਕੂਲ ਨਹੀਂ ਆਈ? ਏਦਾਂ ਮੈਡਮ ਬੈਠੇ ਤੇ ਮੈਂ ਆਪਦੇ ਨੇ ਬੜਾ ਫਖਰ ਨਾਲ ਕਿਹਾ ਵੀ ਕੋਈ ਗੱਲ ਨਹੀਂ। ਮੈਂ ਕਿਹਾ ਜੀ ਮੀਂਹ ਪੈ ਗਿਆ, ਸਾਡੇ ਬਾਹਰ ਮੂਹਰੇ ਨਾ ਪਾਣੀ ਖੜ ਗਿਆ ਸੀ। ਮੇਰੀ ਮੈਡਮ ਨੇ ਮਾਰੀ ਚਪੇੜ, ਕਹਿੰਦੀ ਮੈਨੂੰ ਐਂ ਦੱਸ ਵੀ ਮੇਰਾ ਘਰ ਕਿੱਥੇ ਆ, ਤੇਰਾ ਟੱਪ ਕੇ ਗਾਹਾਂ ਮੇਰਾ ਘਰ ਤੇ ਮੈਂ ਕਿੱਥੋਂ ਦੀ ਆਈ?
ਗੱਲ ਸਹੀ ਆ।
ਉਹ ਗੱਲ ਮੇਰੀ, ਉਹ ਸਾਡੇ ਦੀਪੀ ਮੈਡਮ ਹੁੰਦੇ ਸੀਗੇ, ਮੇਰੀ ਉਹ ਗੱਲ ਹਮੇਸ਼ਾ ਯਾਦ ਰਹਿੰਦੀ ਆ ਵੀ ਲੈ ਝੂਠ ਵੀ ਬੋਲਿਆ ਐ ਤਾਂ ਸੋਚਿਆ ਨਹੀਂ ਵੀ ਉਹਦਾ ਘਰ ਤਾਂ ਮੇਰੇ ਤੋਂ ਵੀ ਗਾਂਹ।
ਮੈਂ ਵੀ ਹੈਰਾਨ ਰਹਿ ਗਈ ਰਾਣੇ ਨੇ ਜਦੋਂ, ਮੈਂ ਕਿਹਾ ਰਾਣੇ ਨੇ ਚਾਰ ਕਦਮਾਂ ਤੋਂ ਆਉਣਾ ਹੈਗਾ, ਮੈਂ ਕਿਹਾ ਅੱਛਾ।
ਨਹੀਂ, ਮੈਂ ਤਾਂ ਉਹੀ ਕਹਿੰਦਾ ਜੀ। ਮੈਂ ਤਾਂ ਉਹੀ ਕਹਿੰਦਾ, ਮੈਂ ਮੈਂ ਨਹੀਂ ਉਹ ਕਰਦਾ।
ਆ ਡਰ ਜਾਂਦਾ ਹੁੰਦਾ ਹੈ।
ਜੇ ਜਿਵੇਂ ਹੁਣ ਮੈਨੂੰ ਉੱਥੇ ਜਾਣਾ ਪਿਆ
ਮੈਂ ਸਾਰਾ ਤਾਂ ਫਿਰ ਦੂਰੋਂ ਆਉਣਾ ਵਾ ਨਾ।
ਪਾਣੀ ਬੜਾ ਖੜਾ ਸੀਗਾ ਪੁੱਛੋ।
ਵਿਆਹ ਵਾ?
ਹੈ ਜੀ।
ਵਿਆਹ ਵਾ?
ਹੋਰ।
ਅਜ ਮੈਂ ਕਿਹਾ ਕਈ ਵਾਰ ਆਈ ਘਰ ਵਾਲੀ ਕੁਵਾਰਾ ਹੁੰਦਾ, ਸਹੇਲੀ ਕਹਿੰਦੀ ਹੁੰਦੀ ਆ ਨਾ ਜੀ ਮੀਂਹ ਆ ਗਿਆ ਬਾਹਰ ਨੂੰ ਘਰੇ
ਬਣਾ ਲਾ ਮੈਨੂੰ ਬਲੌਗ 'ਚ।
ਉਹ ਤਾਂ ਕੱਟ ਦਾਂਗੇ।
ਇਹ ਚ ਇਹ ਚ ਕਈਆਂ ਗੱਲਾਂ ਅਸੀਂ ਕੱਟਦੇ ਨਹੀਂ ਹੁੰਦੇ।
ਨਹੀਂ, ਮੈਂ ਉਹਨੂੰ ਪੁੱਛਿਆ ਹੈ ਵੀ ਜੇ ਤਾਂ ਵਿਆਹ ਦੇਖ ਵਿਆਹ ਹੈ ਹੁੰਦਾ ਬੰਦਾ, ਫਿਰ ਤਾਂ ਘਰ ਵਾਲੀ ਨੂੰ ਬੜਾ ਫਿਕਰ ਹੁੰਦਾ ਵੀ ਜੀ ਤੁਸੀਂ ਫੋਨ ਕਰਕੇ ਪੁੱਛ ਲਓ ਵੀ ਮੀਂਹ ਪੈ ਰਿਹਾ ਵੀ ਉਧਰ ਕਿਵੇਂ ਆ, ਤੇ ਜੇ ਫਿਰ ਸਹੇਲੀ ਹੁੰਦੀ ਆ ਫਿਰ ਅਗਲੀ ਕਹਿੰਦੀ ਆ ਜਾਨੂੰ ਦੇਖ ਕੇ ਜਾਇਓ।
ਹਾਂ। ਹਾਏ।
ਹਨਾ?
ਸਹੀ ਹੈ।
ਸਹੀ ਹੈ ਫਿਰ।
ਨਹੀਂ, ਬੱਬੂ ਕੀ ਕੀ ਕਹਿੰਦੇ ਨਹੀਂ, ਕੀ ਕਹਿੰਦੇ ਜਾਨੂੰ ਦੇਖ ਕੇ ਜਾ।
ਮੈਂ ਪੁੱਛਿਆ ਪਹਿਲਾਂ, ਮੈਂ ਪਰਮਿਸ਼ਨ ਲਈ ਆ ਵੀ ਬਾਈ ਤੂੰ ਵਿਆਹ ਵਾ। ਜਾਨੂ ਆਏ।
ਉਹ ਦੋਨੇ ਹੀ ਹੋਏ ਨੇ।
ਉਹ ਤਾਂ ਪਹਿਲਾਂ ਜਾਨੂ ਆ, ਜਦੋਂ ਮੇਰੇ ਵਰਗਾ ਲੜ ਪੈਂਦਾ ਫਿਰ ਉਦੋਂ ਜੱਗੇ ਨੂੰ ਕਹਿੰਦੇ ਚੱਲ ਚੱਲ, ਹਾਂ ਵੱਡਾ ਆਇਆ ਸਮਝਾਉਣ ਵਾਲਾ। ਇੱਕ ਦਿਨ ਮੈਂ ਜੱਗੇ ਨੂੰ ਕਹਿ ਦਿੱਤਾ, ਮੈਂ ਅਸੀਂ ਲੜ ਪਏ ਦੋਨੇ ਜਾਣੇ, ਮੈਂ ਜੱਗੇ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਬਥੇਰੀ ਵਾਰ ਲੜਿਆ ਨਾ, ਮੈਂ ਹਰ ਵਾਰ ਚੁੱਪ ਕਰ ਜਾਂਦੀ ਆ, ਹਰ ਵਾਰ ਮੈਂ ਕਿਹਾ ਮੈਂ ਚੁੱਪ ਕਰ ਜਾਂਦੀ ਆ, ਕੋਈ ਨਹੀਂ ਇਸ ਵਾਰ ਮੈਂ ਵੀ ਨਹਿਰ 'ਚ ਛਾਲ ਮਾਰੂ।
ਹਾਂ, ਜੱਗੇ ਨੇ ਨਹੀਂ ਕਿਹਾ ਵੀ ਨਹਿਰ 'ਚ ਮੈਂ ਲੈ ਕੇ ਚੱਲਦਾ।
ਮੈਨੂੰ ਕਹਿੰਦਾ ਨਾ ਨਾ, ਉਹ ਮੈਨੂੰ ਕਹਿੰਦਾ ਕਮਲਾ ਪੁੱਤ, ਲੜ ਤਾਂ ਸਾਰੇ ਹੀ ਪੈਂਦੇ ਨੇ ਪਰ ਗਲਤੀ ਨਹੀਂ ਕਰੀ ਹੁੰਦੀ, ਤੂੰ ਕੁਦਰਤੀ ਨਹਿਰ 'ਚ ਛਾਲ ਮਾਰਤੀ, ਤੈਨੂੰ ਕਿਸੇ ਨੇ ਕੱਢਣਾ ਨਹੀਂ, ਲੋਕਾਂ ਨੇ ਕਹਿਣਾ ਇਹ ਤਾਂ ਫਿਲਮ ਕਰਦੀ ਐ, ਤੂੰ ਕਲਾਕਾਰੀ ਦੇ ਚੱਕਰਾਂ 'ਚ ਡੁੱਬ ਜਾਣਾ। ਮੈਂ ਗੱਲ ਇਹ ਹੋਈ ਨਹੀਂ, ਹੁਣ ਨਹੀਂ ਛਾਲ ਮਾਰਨੀ।
ਆਹ ਗੱਲ
ਉਹ ਮੈਨੂੰ ਹੁਣ ਬਹੁਤ ਵਾਰ ਕਹਿੰਦਾ ਛਾਲ ਮਾਰਨੀ ਹੈ, ਮੈਂ ਕਹਿੰਦਾ
ਨਾ ਨਾ, ਉਹ ਵੀ ਜੱਗਾ ਬਾਈ ਆਪਦੀ ਮਤਲਬ ਸੇਫਟੀ ਕਰਦਾ, ਉਹ ਵੀ ਇਹਨੂੰ ਐਂ ਡਰਾ ਕੇ ਰੱਖਦਾ ਵੀ ਜੇ ਕਿਤੇ ਡੁੱਬਣਾ ਕੋਈ ਮੁੜ ਕੇ ਮੈਨੂੰ ਪੁਲਿਸ ਵਾਲੇ ਕਿਹੜੀ ਸੀ ਫਿਰਨਗੇ।
ਐਂ ਡਰਾ ਕੇ ਰੱਖਦਾ।
ਉਹ ਤਾਂ ਸਾਰਾ ਦਿਨ ਪੁਲਿਸ ਦੇ ਵਿੱਚ ਹੀ ਰਹਿੰਦਾ, ਉਹ ਸਾਰਾ ਦਿਨ ਉਹ ਸਾਰਾ ਦਿਨ ਬੰਦਾ ਪੁਲਿਸ 'ਚ ਬੈਠਾ ਰਹਿੰਦਾ, ਉਹਦਾ ਉਹਦਾ ਫਰੈਂਡ ਸਰਕਲ।
ਚਲੋ ਜੀ, ਕਰੀਏ ਫਿਰ ਸਟਾਰਟ।
ਚਲ ਤੇਰਾ ਬਲੌਗ ਬਣ ਗਿਆ?
ਹਾਂ।
ਬਣ ਗਿਆ?
ਹਾਂ।
ਕਰ।
ਇਧਰ ਮਾਸਟਰ ਜੀ, ਕਰੀਏ ਸਟਾਰਟ ਮਾਸਟਰ ਜੀ?
ਹਾਂ।
ਪ੍ਰਿੰਸੀਪਲ ਸਾਹਿਬ।
ਹਾਂ, ਚਲੋ।
ਚਲੋ ਜੀ।
ਮੇਰੀ ਗੱਲ ਸੁਣਾਉਣੀ ਆ, ਪ੍ਰੀਤ ਬਾਈ ਦੀ ਗੱਲ ਸੁਣਾਉਣੀ ਆ। ਹੈ ਇਹ ਕਹਿੰਦਾ ਮੈਂ ਨਾ ਡਾਈਟਿੰਗ ਕਰਨ ਲੱਗ ਗਿਆ। ਇਹਨੂੰ ਕਿਸੇ ਨੇ ਦੱਸਤਾ ਵੀ ਤੂੰ ਆ ਓਟਸ, ਚੰਡੀਗੜ੍ਹ ਰਹਿੰਦਾ ਹੁੰਦਾ ਸੀ, ਓਟਸ ਲਿਆ, ਸਾਰਾ ਕੁਝ ਇਹਨੇ ਲਿਆਂਦਾ ਹਨਾ, ਇੱਕ ਦੋ ਪੈਕਟ ਜੀ ਲਿਆ ਇਹਨੇ, ਤੀਜੇ ਕੁ ਦਿਨ ਉਹ ਪੈਕਟ ਸਿਰੇ ਲਾਤਾ। ਇਹਦਾ ਦੋਸਤ ਆਇਆ ਹਨਾ, ਕਹਿੰਦਾ ਵੀ ਤੂੰ ਓਟਸ ਜੇ ਖਾ ਲਏ? ਕਹਿੰਦਾ ਹਾਂ। ਜਦੋਂ ਇਹਨੇ ਉਹਨੇ ਦੇਖਿਆ ਵੀ ਇਹਨੇ ਤਾਂ ਸਿਰੇ ਲਾ ਦੇ, ਉਹ ਕਹਿੰਦਾ ਵੀ ਤੂੰ ਖਾਣਾ ਕਿੰਨੇ ਹੁੰਨਾ? ਇਹ ਕਹਿੰਦਾ ਬਈ ਮੈਂ ਬਣਾ ਲੈਣਾ ਵੀ ਜਿੰਨਾ ਚਿਰ ਮੇਰਾ ਢਿੱਡ ਭਰਦਾ ਨਹੀਂ ਉਨਾ ਚਿਰ ਮੈਂ ਖਾਈ ਹੋਈ ਜਾਂਦਾ।
ਹੋ ਜਾਂਦਾ।
ਵੀ ਓਟਸ ਵੀ ਐ ਨਹੀਂ ਵੀ ਇੱਕ ਬਾਉਲ 'ਚ ਉਹਨੇ ਕ ਪਾ ਕੇ ਖਾ ਲਏ, ਇਹ ਮਾਂ ਦਾ ਪੁੱਤ ਉਹ ਵੀ ਕਿਲੋਆਂ ਦੇ ਹਿਸਾਬ 'ਚ ਹੀ ਖਾਂਦਾ ਸੀਗਾ।
ਡੋਂਗੇ ਚ ਪਾ ਕੇ।
ਡੋਂਗੇ 'ਚ, ਜਿੰਨਾ ਚਿਰ ਰੱਜਦਾ ਨਹੀਂ ਸੀ ਮਤਲਬ।
ਹਾਂ, ਡੋਂਗੇ ਵਾਲਾ ਕੰਮ ਹੀ ਸੀ ਫੇਰ ਤਾਂ।
ਓਟਸਾਂ ਨਾਲ ਵੀ ਇਹਦਾ ਕੁਝ ਨਹੀਂ ਬਣਦਾ। ਹੁਣ ਮੈਂ ਇਹਨੂੰ ਆਖਿਆ, ਮੈਂ ਕਿਹਾ ਬਾਈ ਤੂੰ ਡਾਈਟਿੰਗ ਨਹੀਂ ਕਰ ਸਕਦਾ ਆ। ਹੁਣ ਅੱਜ ਆਪਾਂ ਨੂੰ ਸਵੇਰੇ ਕਹਿੰਦਾ ਸੀ ਨਾ, ਕਹਿੰਦਾ ਮੈਂ ਡਾਈਟਿੰਗ ਤੇ ਆ, ਆਪਾਂ ਤਾਂ ਚੱਲ ਆਹ ਭੁਜੀਆ ਤੇ ਰਸ ਖਾ ਲਏ। ਇਹ ਡਾਈਟਿੰਗ ਵਾਲੇ ਬੰਦੇ ਨੇ ਨਾਲ ਰੋਟੀ ਖਾਧੀ ਹੈਗੀ ਹੈ, ਇਹ ਇਹਦੀ ਡਾਈਟਿੰਗ ਹੈਗੀ। ਹੋਰ ਹੋਰ ਹੁਣ ਕੀ ਕੀ ਖਾਣਾ ਹੁੰਦਾ ਤੈਂ?
ਗੱਲ ਪਤਾ ਕੀ ਆ, ਭੈਣ ਨੇ ਨਾ ਅੱਧੀ ਪਚੱਧੀ ਜੀ ਗੱਲ ਦੱਸਤੀ, ਉਹ ਚ ਹਾਸਾ ਬਹੁਤ ਹੈ। ਜਦੋਂ ਮੈਂ ਚੰਡੀਗੜ੍ਹ ਅਸੀਂ ਅ, ਰਹੇ ਨਾ, ਮੈਨੂੰ ਹਰੇਕ ਹੀ ਕਹਦਾ ਕਰੇ ਯਾਰ ਪ੍ਰੀਤ ਤੇਰਾ weight ਬਹੁਤ ਵਧੀ ਜਾਂਦਾ। ਤੇ ਸਾਡਾ ਭੂਆ ਦਾ ਮੁੰਡਾ ਹੀ ਲੱਗਦਾ ਭਿੰਦਰਾ ਧੂਰਕੋਟ ਤੋਂ, ਉਹਨਾਂ ਕਹਿੰਦਾ ਯਾਰ, ਕਹਿੰਦਾ ਐਂ ਕਰ, ਕਹਿੰਦਾ ਮੈਂ ਜਿੰਮ ਜਾਣਾ ਉਹਨਾਂ, ਕਹਿੰਦਾ ਤੈਨੂੰ ਮੈਂ ਡਾਈਟ ਪਲਾਨ ਬਣਾ ਕੇ ਦਿੰਨਾ। ਮੈਂ ਕਿਹਾ ਠੀਕ ਆ। ਮੈਂ ਕਿਹਾ ਚੱਲ ਭਾਈ। ਪਹਿਲਾਂ ਤਾਂ ਮੈਨੂੰ ਗੁਲਾਬ ਨੇ ਨਾ, ਗੁਲਾਬ ਸਿੱਧੂ ਨੇ ਇਹਦੇ weight ਬਹੁਤ ਘਟਾਇਆ ਸੀ। ਇਹ ਮੈਨੂੰ ਕਹਿੰਦਾ ਯਾਰ ਬਾਈ ਤੂੰ ਕਿੱਥੋਂ ਘਟਾਇਆ? ਮੈਨੂੰ ਕਹਿੰਦਾ ਯਾਰ ਮੈਂ ਕਹਿੰਦਾ ਪ੍ਰੋਡਕਟ ਲੈ ਕੇ ਆਇਆ, ਪ੍ਰੋਡਕਟ ਲੈ ਕੇ ਆਇਆ ਸੀ। ਇਹਨੇ ਮੈਨੂੰ ਉੱਥੇ ਭੇਜਤਾ, ਉਹਦੇ ਨਾਲ ਗੱਲ ਕਰਕੇ ਇਹਨੇ ਮੈਨੂੰ ਬਾਰਾਂ ਤੇਰਾਂ ਹਜ਼ਾਰ ਦੇ ਨੇ ਪ੍ਰੋਡਕਟ ਦਵਾ ਤੇ ਗੁਲਾਬ ਨੇ। ਕਹਿੰਦਾ ਉਹ ਦੁਕਾਨ ਤੇ ਜਾ ਕੇ ਕਹਿੰਦਾ ਮੇਰੀ ਗੱਲ ਕਰਾ ਦੇ। ਮੈਂ ਉਹ ਲਿਆ ਆ, ਉਹ ਮੈਂ ਖਾ ਲਿਆ ਕਰਾਂ, ਮੈਂ ਜਿੰਮ ਜੁੰਮ ਤਾਂ ਜਾਇਆ ਨਾ ਕਰਾਂ, ਮੈਂ ਤਾਂ ਉੱਪਰ ਬਾਰ੍ਹਵੀਂ ਬਾਰ੍ਹਵੀਂ ਮੰਜ਼ਿਲ ਤੇ ਹੀ ਫਲੈਟ ਸਾਡਾ, ਪੌੜੀਆਂ ਚੜ੍ਹ ਕੇ ਭੱਜ ਲਿਆ ਕਰਾਂ, ਮੈਂ ਦੋ ਕੁ ਗੇੜੇ ਦੇ ਕੇ ਮੈਂ ਫੇਰ ਪੈ ਜਾ ਕਰਾਂ। ਉਹ ਦੂਆ ਚ ਭਿੰਦਰ ਆ ਗਿਆ ਮੇਰੇ ਕੋਲ, ਮੈਨੂੰ ਕਹਿੰਦਾ ਡਾਈਟ ਡੂਟ ਕੀ ਚੱਲਦੀ ਆ? ਮੈਂ ਕਿਹਾ ਯਾਰ ਬਸ ਰੋਟੀਆਂ ਰੋਟੀਆਂ ਖਾ ਜਾਣਾ। ਕਹਿੰਦਾ ਇਹ ਛੱਡ ਦੇ, ਕਹਿੰਦਾ ਤੇਰਾ ਕੋਈ ਫਾਇਦਾ ਨਹੀਂ, ਕਹਿੰਦਾ ਤੂੰ ਕਹਿੰਦਾ ਓਟਸ ਖਾਇਆ ਕਰ। ਮੈਂ ਕਿਹਾ ਚੰਗਾ, ਉਹ ਕੀ ਹੁੰਦੇ ਆ? ਮੈਂ ਹੁਣ ਕਦੇ ਖਾਦੇ ਨਹੀਂ ਸੀਗੇ। ਮੈਂ ਭਾਈ ਉਹਦੇ ਨਾਲ ਚਲਾ ਗਿਆ, ਮੈਨੂੰ ਲੈ ਗਿਆ ਉਹ ਆਹ ਇਹਨਾਂ ਦੇ ਡੀ ਮਾਰਟ ਵਾਲਿਆਂ ਦੇ, ਤੇ ਅਸੀਂ ਗਏ ਉੱਥੋਂ, ਐਡਾ ਰਾ ਬੋਰਾ ਜਿਹਾ ਆਉਂਦਾ ਉਹਦਾ ਓਟਸ ਦਾ, ਛੋਟੀਆਂ ਨਹੀਂ ਆਉਂਦੀ, ਉਹ ਸੱਤ ਅੱਠ ਕਿਲੋ ਦਾ ਆਉਂਦਾ ਉਹ ਬੋਰਾ ਜਿਹਾ। ਮੈਨੂੰ ਕਹਿੰਦਾ ਤੂੰ ਸਵੇਰੇ ਵੀ ਇਹੀ ਖਾਣਾ, ਦੁਪਹਿਰੇ ਜਦੋਂ ਭੁੱਖ ਲੱਗਦੀ ਉਦੋਂ ਖਾਣਾ ਤੇ ਸ਼ਾਮ ਨੂੰ, ਕਹਿੰਦਾ ਜਦੋਂ ਵੀ ਤੇਰਾ ਮਤਲਬ ਭੁੱਖ ਖਾਣੇ ਤੋਂ ਥੋੜੇ ਜਿਹੇ ਪਾ ਕੇ ਖਾਣੇ ਆ। ਮੈਂ ਕਿਹਾ ਚੰਗਾ। ਨਾ ਅੱਜ ਥੋੜੇ ਨਹੀਂ ਕੰਮ, ਕਹਿੰਦਾ ਇਹ ਖਾਣੇ ਆ ਅੱਜ ਥੋੜੇ, ਤਾਂ ਉਹਨੇ ਮੈਨੂੰ ਦੱਸਿਆ ਹੀ ਨਹੀਂ ਵੀ ਥੋੜੇ ਖਾਣੇ ਜਾਂ ਮਤਲਬ ਇਹ ਘੱਟ ਖਾਣੇ ਆ। ਹੁਣ ਭਾਈ ਉਹ ਪੰਜ ਛੇ ਦਿਨ ਲੰਘ ਗਏ, ਪਤਾ ਨਹੀਂ ਹਫ਼ਤਾ ਕਰ, ਪਤਾ ਨਹੀਂ ਇੰਨੇ ਕੁ ਦਿਨ ਲੰਘੇ ਸੀ। ਉਦੋਂ ਬਾਅਦ ਹੁਣ ਮੈਂ ਚੱਕ ਜਾ ਕਰਾਂ, ਜਿੰਨਾ ਟਾਈਮ ਮੈਨੂੰ ਭੁੱਖ ਲੱਗਿਆ ਕਰੇ ਮੈਂ ਖਾਈ ਜਾਇਆ ਕਰਾਂ। ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਯਾਰ ਪ੍ਰੀਤ, ਕਹਿੰਦਾ ਓਟਸ ਤਾਂ ਲਿਆ, ਕਹਿੰਦਾ ਬਣਾ ਕੇ। ਮੈਂ ਕਿਹਾ ਯਾਰ ਉਹ ਤਾਂ ਮੁੱਕ ਗਏ, ਉਹ ਵੀ ਹੁਣ ਡਾਈਟ ਤੇ ਸੀ। ਮੈਂ ਕਹਿੰਦਾ ਉਹਨੂੰ ਮੈਂ ਆਏ ਸੀ ਵੀ ਮੋਤੀ ਖਾ ਲੂੰ ਜਾ ਕੇ। ਮੈਨੂੰ ਕਹਿੰਦਾ ਓਟਸ ਤਾਂ ਲਿਆ ਬਣਾ ਕੇ। ਮੈਂ ਕਹਿੰਦਾ ਮੁੱਕ ਗਏ ਯਾਰ ਅੱਜ। ਮੈਨੂੰ ਕਹਿੰਦਾ ਯਾਰ ਸੱਚੀ ਮੁੱਕ ਗਏ? ਕਹਿੰਦਾ ਖਾਣਾ ਕਿਵੇਂ ਹੁੰਦਾ ਪਤੰਦਰਾ, ਕਹਿੰਦਾ ਇੰਨੀ ਛੇਤੀ ਮੁਕਾ ਤੇ। ਮੈਂ ਵੀਰੇ ਮੈਂ ਉਹਨਾਂ ਟਾਈਮ ਖਾਣਾ ਜਿੰਨਾ ਟਾਈਮ ਮੈਨੂੰ ਭੁੱਖ ਨਹੀਂ ਬੈਠਦੀ ਮੇਰੀ। ਮੈਨੂੰ ਕਹਿੰਦਾ ਵੀਰੇ ਆਹ ਬੰਦੇ ਤੇਰੇ ਮੂਹਰੇ ਹੱਥ ਕਰਾਂ, ਤੂੰ ਰੋਟੀਆਂ ਹੀ ਖਾਣਾ ਕਰ ਪਾਏਗਾ, ਤੇਰੇ ਵੱਸ ਦੀ ਗੱਲ ਕਹਿੰਦਾ ਡਾਈਟ ਵਾਲੀ ਹੈ ਨਹੀਂ।
ਅਗਲਾ ਕਹਿੰਦਾ ਤੂੰ ਬੋਰਾ ਹੀ ਮੁਕਾਤਾ ਅੱਠ ਦਿਨਾਂ ਦੇ ਵਿੱਚ, ਹਨਾ?
ਹਾਂ, ਬਹੁਤ ਹਾਸੇ ਵਾਲੀ ਗੱਲ ਆ, ਮਤਲਬ ਹਾਸੇ ਬਹੁਤ ਉਦੋਂ ਵੀ ਭਾਈ ਡਾਈਟ ਡੂਟ ਦਾ। ਹੁਣ ਬਾਈ ਮੈਂ ਰੋਟੀ ਖਾ ਕੇ ਆਣਾ, ਮੈਂ ਤੜਕੇ ਨਾ ਸੱਤ ਵਜੇ ਰੋਟੀ ਖਾ ਲਈ ਸੀ, ਤਾਂ ਕਰਕੇ ਮੈਨੂੰ ਭੁੱਖ ਲੱਗ ਗਈ।
ਕਿਉਂ ਸੱਤ ਵਜੇ ਕਾ ਇੱਥੇ ਆਏ ਨੂੰ ਵੀ ਖਵਾਈ ਤਾਂ ਹੈਗੀ।
ਆ ਫਿਰ ਉਦੋਂ ਮੈਂ ਦੋ ਕੀ ਖਾਧੀਆਂ ਸੀਗੀਆਂ।
ਉਹ ਵਿੱਚ ਦੀ ਕੁੰਡੀ ਮਾਰ ਗਿਆ, ਖਾਧੀ ਤਾਂ ਹੈ।
ਹਾਂ,
ਘਰੇ ਵੀ ਰੋਟੀ ਨਹੀਂ ਖਾਧੀ, ਪਰੌਂਠੇ ਘਰੋਂ ਵੀ ਪਰੌਂਠੇ,
ਚੂਰੀ
ਉਹ ਵੀ ਮੈਂ ਚਾਰ ਨਾ ਖਾਧੇ ਆ।
ਹਾਂ,
ਚਾਰ ਨਾ ਖਾ ਕੇ ਆਏ ਬਾਹਲੇ। ਚਲੋ ਆਪਾਂ ਹੈਪੀ ਬਰਥਡੇ
<laughs> ਇੱਥੋਂ ਲੱਗ ਜਾਏ
ਪਾਰਟੀ
ਬਾਈ, ਪਾਰਟੀ ਚੱਲੀ ਜਾਂਦੀ ਆ, ਪਾਰਟੀ ਦੀ ਹੈ ਨਾ।
ਇੱਥੋਂ ਚੱਕ ਲਓ। ਹਾਂ, ਆ ਦੇ
ਚੱਕ ਲਾ।
ਆ ਭੁਜੀਆ ਚੱਲਦਾ ਚਾਹ ਦੇ ਨਾਲ, ਸਹੀ ਗੱਲ ਆ,
ਚਾਹ ਨਾ ਭੁਜੀਆ ਨਾਲ ਰਸ
ਸ਼ੁਰੂ ਕਰ ਲੈ ਇੱਥੋਂ, ਹੈਪੀ ਬਰਥਡੇ ਆਏ ਲੱਗ।
ਆਂਟੀ, ਆਂਟੀ, ਉਹ ਕਿਤੇ ਲੰਬਾ ਜਿਹਾ ਮੁੰਡਾ ਤਾਂ ਨਹੀਂ? ਉਹ ਨਾ ਕਾਫੀ ਦਿਨਾਂ ਤੋਂ ਆਪਣੇ ਘਰ ਵੱਲ ਝਾਕਦਾ ਸੀਗਾ।
ਉਹ ਸੁੱਡਣਾ।
ਆਂਟੀ, ਉਹ ਲ- ਯਾਰ ਕੀ ਆਂਟੀ, ਉਹ ਕਿਤੇ ਲੰਬਾ ਜਿਹਾ ਮੁੰਡਾ ਤਾਂ ਨਹੀਂ ਸੀਗਾ? ਕਾਫੀ ਦਿਨਾਂ ਤੋਂ ਨਾ ਇੱਕ ਲੰਬਾ ਜਿਹਾ ਮੁੰਡਾ ਆਪਣੇ ਘਰ ਵੱਲ ਝਾਕਦਾ ਸੀਗਾ।
ਹਟ ਜਾ ਮੰਨੇ।
ਨਹੀਂ, ਮੇਰਾ ਕਲੋਜ਼ ਸੀ, ਤੁਸੀਂ ਹੱਸੀ ਜਾਂਦੀਆਂ।
ਉਹ ਫਿਰ ਅਸੀਂ ਫਲੋ ਨਹੀਂ ਬਣਨੇ ਦਿੰਦੀ ਬੋਲਣ ਦਾ।
ਮੈਂ ਤਾਂ ਮੈਂ ਨਹੀਂ ਹੱਸਦੀ ਹੁੰਦੀ ਜੇ ਮੇਰਾ ਕਲੋਜ਼ ਆ ਜੇ।
ਚੱਲ ਮਨ ਵੀ ਹੁਣ ਤੇ ਥੱਪੜ ਪੈਣਗੇ।
ਸਾਡਾ ਵਲੌਗ ਚੱਲੀ ਜਾਂਦਾ ਜੀ, ਤੁਸੀਂ ਹੁਣ
ਸਾਡੇ ਮੈਂ ਭਾਬੀ ਨੂੰ ਮੈਂ ਤੋਰੂੰਗੀ।
ਵਲੌਗ ਚੱਲਦਾ ਜੀ।
ਤੂੰ ਕਿਆ ਤਰ੍ਹਾਂ ਦਾ ਰੋ ਸਕਦੀ ਬਾਈ?
ਹੈ?
ਕਿੰਨੇ ਤਰ੍ਹਾਂ ਦਾ ਰੋਣਾ ਰੋ ਸਕਦੀ ਹੈ ਤੂੰ?
ਚੱਲ ਚੰਦਰਾ।
ਮਨਪ੍ਰੀਤ ਕੀ ਕੱਢੀ ਜਾਂਦੀ?
ਜੂਆਂ।
ਜੂਆਂ। ਲੈ ਵੀ ਕੰਪੀਟੀਸ਼ਨ ਚੱਲਦਾ ਵੀ ਜੂਮ ਆ। ਡੈਂਪਲ ਕਹਿੰਦੀ ਮੇਰੇ ਇੱਕ ਵੀ ਨਿਕਲ ਆਈ, ਦਸ ਹਜ਼ਾਰ ਰੁਪਇਆ ਨਾਮ।
ਹਾਂ, ਸਹੀ ਗੱਲ ਹੈ।
ਹੈ ਨਾ ਡੈਂਪਲ?
ਜੂੰ ਚ ਲੀਖ ਵੀ ਨਿਕਲ ਆਈ।
ਹਾਂ, ਅੱਛਾ, ਦਸ ਹਜ਼ਾਰ ਰੁਪਇਆ ਨਾਮ ਆ ਮਨਪ੍ਰੀਤ, ਹੁਣ ਦੇਖ ਲੈ।
ਸਿੱਕਰੀ ਬਹੁਤ ਆ ਮੇਰੇ, ਇੰਨਾ ਮੈਂ ਕਹਿ ਸਕਦੀ ਹਾਂ ਮੇਰੇ ਡੈਂਡਰਫ ਬਹੁਤ ਆ।
ਤੇਰੇ ਡੈਂਡਰਫ ਸਾਰਿਆਂ ਦੇ
ਇਹਦਾ ਵਿਆਹ ਹੋਣਾ ਕਿਉਂ ਇਹਦੇ ਵਿਚਾਰੀ ਦੇ ਤੂੰ?
ਚਲੋ।
ਨਹੀਂ ਨਹੀਂ, ਸੀਰੀਅਸਲੀ ਮੇਰੇ ਡੈਂਡਰਫ
ਕਹਿੰਦੀ ਕੱਢ ਕੇ ਦਿਖਾਓ।
ਆਇਓ।
ਕੱਢ ਕੇ ਦਿਖਾਓ।
ਹੁਣ ਕਿੱਥੋਂ ਕੱਢੀ ਵੀ?
ਚੱਲ।
ਹੁਣ ਭਾਲੀ ਨਹੀਂ ਹੁੰਦੀ ਕਿਹਦੇ ਨੇ ਕਿਹਦੇ ਸੱਚ ਛੱਡ ਦੇ।
ਚੱਲ। ਚਲੋ ਹਾਂ, ਦੱਸ ਕਿੱਥੇ?
ਹੋ ਗਿਆ ਤੇਰੇ ਵਾਲੀ ਸੱਸ।
ਆਪਾਂ ਦੋਨੋਂ ਦੇਖੀਏ ਆਪਣਾ। ਮਨਪ੍ਰੀਤ ਦੇ ਸਾਰੀਆਂ ਗੱਲਾਂ ਸੁਣ ਲੈਣੀਆਂ, ਤੇਰਾ ਹੈਗਾ ਹੈ। ਗੱਲਾਂ ਸੁਣਦੀਆਂ ਤੂੰ ਆਪਦਾ ਉਹ ਲਗਾ ਦੇ।
ਲੈ ਭੈਣੇ।
ਖੜ ਜਾ। ਮਨਪ੍ਰੀਤ ਘਬਰਾਈ ਹੋਈ ਰਾਣੀ ਨੂੰ ਸਾਈਡ ਤੇ ਲੈ ਕੇ ਆਂਦੀ ਆ ਰਿਹਾ ਤੇਰਾ।
ਕਰ ਦੂੰ ਫਿਰ ਮੈਂ ਤਾਂ ਐ ਤੂੰ ਕੱਲੀ ਕੀ ਕੱਲੀ ਵਗ ਜਾਏਂਗੀ, ਤੈਨੂੰ ਕੱਲੀ ਨੂੰ ਖੜਾਉਣ ਕੌਣ ਜਾਊਗਾ?
ਚੱਲ। ਖੜ ਜਾ। ਕੱਲੀ ਨਹੀਂ, ਤੂੰ ਕਰ ਲਈ।
ਜਿਹੜਾ ਬੱਚਾ ਸਭ ਤੋਂ ਵੱਧ ਕਾਹਲੀ ਕਰੂਗਾ।
ਕਹਿੰਦੀ ਸਭ ਤੋਂ ਮਗਰੋਂ ਜਾਓ। ਹਾਂ, ਮੇਰਾ ਇੱਕ ਸੀਨ ਉਹ ਚ ਵੀ ਤਾਂ ਹਜੇ ਪਿਆ ਆ।
ਆ ਲਓ ਫੜੋ।
ਮੈਂ ਕਿੱਦਾਂ ਚਲੇ ਜਾਊਂਗੀ?
ਚੰਦਰੀਏ, ਤੂੰ ਤਾਂ ਹੁਣ ਸਾਡੇ ਚੈਨਲ ਹੀ ਛੱਡਣ ਨੂੰ ਫਿਰਦੀ ਆ।
ਫੜਿਓ।
ਲੈ ਮੈਂ ਦੁਬਾਰਾ ਪੜਾਂ।
ਯਾਰ ਤਾਂ ਮੈਨੂੰ ਆਪ ਨੂੰ ਨਹੀਂ
ਯਾਦ ਹੈ।
ਦੁਬਾਰਾ ਪੜਦਾ।
ਹਾਂ ਨਾ, ਜਾ ਜਾ।
ਜਦੋਂ ਤੇਰਾ ਵਿਆਹ ਹੋਇਆ ਉਹਦੇ ਮੈਂ ਆ
ਮੈਨੂੰ ਤਾਂ ਯਾਦ ਹੈ ਅੱਜ ਮੈਨੂੰ ਬੜਾ ਮਜ਼ਾ ਆਇਆ।
ਪੜ੍ਹਨਾ। ਪੜ੍ਹਨਾ, ਪੜ੍ਹ ਲੈ।
ਜਿੱਦੇ ਤੇਰਾ ਵਿਆਹ ਹੋਇਆ ਤੇ ਮੈਂ ਤੇ ਮਨਪ੍ਰੀਤ ਗਾਵਾਂਗੇ।
ਮੇਰੇ ਤਾਂ ਹੈ ਹੀ ਥੋੜੇ ਨੇ ਡਾਇਲੌਗ, ਮੈਨੂੰ ਵੀ ਬੜਾ ਮਜ਼ਾ ਆਇਆ ਪੁੱਤ, ਪਰ ਉੱਤੋਂ ਉੱਤੋਂ ਤਾਂ ਪੋਚੇ ਫਿਰ ਮਾਰਨੇ ਹੀ ਪੈਂਦੇ ਨੇ।
ਉਹ ਕਹਿੰਦੀ ਮੈਂ ਗੱਲਾਂ ਕਰਾਂ ਕਰੂੰਗੀ, ਤੂੰ ਮੈਨੂੰ ਲੱਗ ਲਿਆ ਕਰੀਂ। ਕਹਿੰਦੀ ਬਸ ਇਹਦੀ ਸੱਸ ਤੋਂ ਬਚ ਕੇ ਨਹੀਂ, ਉਹ ਤੇਜ਼ ਆ।
ਹਾਂ।
ਉਹ ਕਹਿੰਦੀ ਇਹਦੇ ਨਾਲ ਡਰ ਤਾਂ ਪਤਾ ਜਵਾਕ ਦਾ ਹਨਾ, ਇਹਦੀ ਸੱਸ ਨੂੰ ਵੀ ਤਾਂ ਕੁਝ ਕਹੀਏ। ਉਹ ਮੌਕਾ ਆਉਂਦਾ।
ਉਹਦਾ ਰੋਲ ਹੀ ਚੰਦਰੀਏ ਜਦੋਂ ਅਸੀਂ ਇਹੋ ਜਿਹਾ ਗੀਤ ਗਾਵਾਂਗੇ।
ਰੋਣਾ ਤਾਂ ਬਥੇਰਾ ਆਇਆ।
ਹੈ ਕਹਿੰਦੀ ਰੋਣਾ ਤਾਂ ਬਥੇਰਾ ਆ ਜੂਗਾ। ਆ ਦੇਖੀ ਵੀ ਹੁਣ ਵੀ ਰੋਪੀ ਇੱਧਰ।
ਨਾ, ਰੋਂਦੀ ਰੋਂਦੀ ਨਹੀਂ।
ਇਹ ਮੈਂ ਕਹਿਣਾ ਨਾ ਵੀ ਉਹਨੂੰ ਤਾਂ ਡਰ ਪਤਾ, ਇਹਦੀ ਸੱਸ ਨੂੰ ਵੀ ਤਾਂ
ਹਜੇ ਨਹੀਂ ਰੋਂਦੀ। ਹਜੇ ਨਹੀਂ ਰੋਂਦੀ।
ਮੈਂ ਹੀ ਕਹਾਂਗੇ ਜਦੋਂ ਟਾਈਮ ਆਊਗਾ।
ਟਾਈਮ ਆਉਣ ਦੇ।
ਤੂੰ ਮੈਨੂੰ ਐਂ ਦੱਸ ਵੀ
ਮੈਂ ਕਿਹਾ ਕਿਉਂ ਕਰਨ ਵੇਲੇ।
ਬਸ ਠੀਕ।
ਜਦੋਂ ਮੈਂ ਤੁਰੂੰਗੀ ਉਦੋਂ ਬਹੁਤ ਰੋਂਗੀ।
ਚੱਲ ਮਨਪ੍ਰੀਤ।
ਕਿਉਂਕਿ ਮੇਰੀ ਮੰਮੀ, ਇੱਕ ਮੈਂ ਮੰਮੀ ਕਰਕੇ ਵਾਲਾ ਰੋਂਗੀ ਕਿ ਮੇਰੀ ਐਨਾ ਕਰਕੇ।
ਸੀਨ।
ਮੇਰੀ ਐਨਾ ਤਾਂ ਹਜੇ ਵੀ ਮੈਨੂੰ ਗੱਲ ਉੱਥੇ ਵੀ ਉਦੋਂ ਕਹੀ ਮੈਂ ਇੰਗੇਜਮੈਂਟ ਤੇ, ਕਹਿੰਦੀ ਮੇਰੀ ਬੁਆ ਕੀ ਸ਼ਾਦੀ ਨਹੀਂ ਹੈ, ਇੰਗੇਜਮੈਂਟ ਹੈ। ਉਹ ਕਹਿੰਦੇ ਹਮ ਰੱਖ ਲੈ ਇਸਕੋ, ਚੁੱਪ ਕਰ ਜਾ, ਸ਼ਾਦੀ ਨਹੀਂ ਹੈ ਇਹ, ਇੰਗੇਜਮੈਂਟ ਹੈ।
ਇੱਧਰ ਕਰਕੇ ਗੱਲ ਕਰ, ਕੀ ਹੈ ਜੀ?
ਚੁੱਪ ਕਰ ਜਾ, ਸ਼ਾਦੀ ਨਹੀਂ ਹੈ, ਇੰਗੇਜਮੈਂਟ ਹੈ, ਐ ਬੋਲਦੀ ਉਹ ਨਿੱਕੀ ਜੀ ਹੈ ਨਾ। ਉਹ ਉਧਰ ਨੂੰ ਹੋ ਜਾ ਮਾਂ, ਹੋ ਜਾ ਨੀ ਪਾਸੇ, ਦੇ ਦੇ ਨੀ ਪਾਸਾ, ਇੱਧਰ ਆ ਜਾ ਨੀ ਮੇਰੀ ਮਾਂ।
ਜ਼ਾਲਮਾ।
ਨੀ ਇੱਧਰ ਆ ਜਾ, ਇੱਧਰ ਆ ਜਾ।
ਆਉਂਗੀ।
ਤਾਂ ਬਹੁਤ ਟਾਈਮ ਹੋ ਗਿਆ।
ਇਹ ਕਹਿੰਦੀ ਆ ਇਹ।
ਹਾਂ, ਉਹ ਕਹਿੰਦੀ ਵੀ ਹਾਂ ਭਾਬੀ, ਤਿੰਨ ਚਾਰ ਮਹੀਨੇ ਹੋ ਗਏ ਉਹਨਾਂ ਨੇ, ਤਾਂ ਹੀ ਤਾਂ ਉਧਰ ਧਿਆਨ ਹੋਇਆ ਹੈਗਾ। ਭਾਬੀ ਕਹਿੰਦੀ ਨਾ ਅੱਗੇ ਨਿਆਣੇ ਉਹਨੇ ਨਹੀਂ ਸੁਣਿਆ, ਨਾ ਅੱਗੇ ਨਿਆਣੇ ਦੇ ਬਾਰੇ ਨਹੀਂ ਸੁਣਿਆ ਹੈਗਾ।
ਹਾਂਜੀ,
ਚਾਚੀ ਕਹਿੰਦੀ ਨਾ ਸੁਣਿਆ ਨਹੀਂ ਤੈਨੂੰ ਪਤਾ ਨਹੀਂ।
ਲਾ ਲਈ, ਉਧਰ ਚੱਲੀ ਜਾਂਦੇ ਆ।
ਰਾਣੀ ਦੀ ਐਂਟਰੀ ਹੋਈ ਅੱਜ ਮਹੀਨੇ ਬਾਅਦ।
ਹਾਂ, ਮਹੀਨੇ ਬਾਅਦ ਹੋਈ ਹੈ ਜੀ, ਤੇ ਅੱਜ ਮੈਂ ਤੀਜੀ ਵਾਰ ਸੈੱਟ ਤੇ ਆਇਆ ਜੀ, ਤੇ ਪਹਿਲੇ ਦਿਨ ਥੋੜਾ ਜਿਹਾ ਸੀਗਾ, ਪਿਛਲੇ ਅਸੀਂ ਹਫਤੇ ਕਾਫੀ ਸ਼ੂਟ ਕੀਤਾ ਹੈਗਾ। ਬਾਕੀ ਅੱਜ ਦੇਖਦੇ ਆਂਗੇ ਕਿਹੜੇ ਕਿਹੜੇ ਸੀਨ ਆਉਂਦੇ ਆ।
ਸਹੀ ਗੱਲ ਹੈ।